Punjab ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਅੱਜ ਪਟਿਆਲਾ ਦੇ ਸਨੌਰੀ ਅੱਡਾ ਨਜ਼ਦੀਕ ਨਸ਼ਾ ਤਸਕਰਾਂ ਵੱਲੋਂ ਬਣਾਈ ਗਈ ਨਜਾਇਜ਼ ਉਸਾਰੀ ਤੇ ਪੁਲਿਸ ਪ੍ਰਸ਼ਾਸਨ ਨਾਲ ਲੈ ਕੇ ਚਲਾਇਆ ਗਿਆ ਪੀਲਾ ਪੰਜਾ। ਮੌਕੇ ਤੇ ਪੁਲਿਸ ਪ੍ਰਸ਼ਾਸਨ ਦੇ ਨਾਲ ਮਕਾਨ ਮਾਲਕਾਂ ਦੀ ਹੋਈ ਤਿੱਖੀ ਬਹਿਸ। ਤੁਸੀਂ ਵੀ ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ।
ਪਤਾ ਲੱਗੇਗਾ ਜਦੀ।
कहाँ जाएंगे बंदे? वो देखो तो।
ਆਏ ਪਵੇਗੀ ਲਾਤ ਬਣਾ ਤਾਂ ਤਰਸੇਗਾ, ਲਾ ਨਹੀਂ ਦੇਖ ਸਕਦਾ ਸਾਰੀ ਜ਼ਿੰਦਗੀ। ਹਾਰ ਪਾ ਦੇਣਾ ਲੋਕਾਂ ਲਈ ਦੇ ਮੁੰਡੇ ਦੇ, ਕੋਲੀ ਦੇ ਹਾਰ ਪਾ ਦੇਣਾ ਜੁੱਤੀਆਂ ਦਾ।
ਆਓਗੇ ਨਹੀਂ ਜੋਰਦਾਰ?
ਆ ਕਿੱਥੇ ਨਹੀਂ ਮਿਲਿਆ।
ਭਾਜੀ, ਮੈਂ ਇੱਕ ਮਿੰਟ ਲਾਂ ਤੁਹਾਡੀ ਪੁਲਿਸ। ਹਾਂਜੀ, ਲਾਲੀ ਮਿੰਟ, ਲਾਲੀ ਗੱਲ ਸੁਣੋ।
ਉਹ ਲਾਲੀ, ਇੰਨੇ ਸਵਾਲ ਤੂੰ ਪੁੱਛਦਾ ਕਿਉਂ ਪੁੱਛਦਾ? ਮੈਂ ਤੇ ਸਵਾਲ ਦਾ ਜਵਾਬ ਤੂੰ ਵੱਧ ਪੁੱਛਦਾ ਸਵਾਲ ਤੂੰ ਬਲਵੰਤ ਸ਼ਾਇਦ ਦਿੰਦਾ। ਹੋ ਜਾ, ਹੋ ਜਾ, ਹੋ ਜਾ। ਆ ਦੋ ਕੁੜੀਆਂ ਹੋ ਜਾ। ਖੜੀ ਕਰ ਕੁੜੀ ਨੂੰ ਇੱਥੇ ਬਾਹਰ ਅੰਦਰ। ਚੱਲ ਯਾਰ, ਅੰਦਰ ਗੇਟ ਖੋਲ੍ਹ ਕੇ ਅੰਦਰ ਕੁੜੀ ਨੂੰ। ਚੱਲ ਪੁੱਤ, ਆ ਜਾ, ਖੜੀ ਹੋ ਜਾ, ਆ ਜਾ।
ਵੀ ਕਰਤਾ ਜੀ ਬਹੁਤ ਕੋਹਲੀ ਸਾਹਿਬ ਨੇ, ਬਹੁਤ ਜ਼ਿਆਦਾ ਐਮਐਲਏ ਸਾਹਿਬ ਬਹੁਤ ਇਹ ਕਲੋਨੀ ਦੇ ਪਿੱਛੇ ਬਹੁਤ ਜ਼ਿਆਦਾ
ਜਿਹੜਾ ਜੀ ਇਹ ਸਾਡਾ ਪਾਲੀ ਐਮਸੀ ਬਣਿਆ ਪਟਿਆਲੇ।
ਐਮਸੀ ਪਾਲੀ ਐਮਸੀ ਨੇ ਬਹੁਤ ਜ਼ਿਆਦਾ ਤੰਗ ਕਰਿਆ ਜੀ।
ਉਹਨਾਂ ਨੇ ਇੰਨਾ ਕੁ ਪਰੇਸ਼ਾਨ
ਪਾਲੀ ਐਮਸੀ ਨਾਲ
ਲਾਲੀ ਯਾਰ, ਫਰੇਮ ਇਧਰ ਕਰ ਲੈ ਥੋੜਾ।
ਇੰਨਾ ਕੁ ਪਰੇਸ਼ਾਨ ਕੀਤਾ ਤਾਂ ਪਾਲੀ ਐਮਸੀ ਨੇ ਸਾਨੂੰ। ਹਰ ਘਰ ਤੋਂ ਕੋਈ ਲੈਂਟਰ ਪਾਏਗਾ, ਕੋਈ ਛੋਟਾ, ਚਲੋ ਇਹ ਤਾਂ ਨਸ਼ਾ ਵਾਲਾ ਕੋਈ ਚੱਕਰ ਨਹੀਂ, ਛੋਟਾ ਜਿਹਾ ਕੋਈ ਘਰ ਵੀ ਪਾਏਗਾ, ਛੋਟੀ ਕੋਈ ਨਾ ਕੋਈ ਇਮਾਰਤ ਵੀ ਖੜੀ ਕਰ ਲੇਗਾ, ਉਹਨੂੰ ਬਲੈਕਮੇਲ ਕਰਕੇ 10,000, 20,000, 25,000 ਲੱਗ ਸਾਰੇ ਚੋ ਪਾਲੀ ਐਮਸੀ। ਪਾਲੀ ਐਮਸੀ ਨੇ ਹਰ ਕਿਸੇ ਦਾ ਘਰ ਕਰਾ ਦਾਂਗਾ, ਕਿਸੇ ਦਾ ਕੁਛ ਕਰਾ ਦਾਂਗਾ। ਪਾਲੀ ਐਮਸੀ ਨੇ ਬਹੁਤ ਪਰੇਸ਼ਾਨ ਕਰ ਰੱਖਿਆ ਸਾਨੂੰ, ਇੰਨਾ ਪਰੇਸ਼ਾਨ ਕਰ ਰੱਖਿਆ ਦੁਨੀਆ ਭਰ ਦਾ ਕੋਈ।
ਹੈਲੋ, ਬਾਅਦ ਚ ਕਰਦਾ, ਬਾਅਦ ਚ ਕਰਦਾ, ਬਾਅਦ ਚ।
ਸਬੂਤ ਕਰਨਾ ਕਿ ਅਸੀਂ ਮੈਂ ਨਜਾਇਜ਼ ਕੰਮ ਕਰਦੇ ਆ। ਸਾਡੇ ਖਿਲਾਫ ਕੋਈ ਮੈਂ ਜਾਣ ਬੁੱਝ ਕੇ ਪਤਾ ਚੁੱਕਣਾ, ਸਾਡਾ ਜਾਣ ਬੁੱਝ ਕੇ ਪਤਾ ਚੁੱਕਣਾ ਹੈਗਾ। ਸਾਡੇ ਕੋਈ ਐਸਾ ਗਲਤ ਕੰਮ ਨਹੀਂ ਕਰਿਆ ਹੈਗਾ। ਸਾਡੇ ਖਿਲਾਫ ਸਬੂਤ ਕਰ ਮੈਂ ਕਿ ਕੋਈ ਗਲਤ ਕੰਮ ਕਰਿਆ। ਮੈਂ ਨਜਾਇਜ਼ ਸਾਡਾ ਧੱਕਾ ਕਰੀ ਜਾਣਾਗਾ। ਸਾਡੇ ਨਾਲ ਕੋਈ ਸਰਕਾਰ ਨੇ ਧੱਕਾ ਨਹੀਂ ਕੀਤਾ।
ਅੱਛਾ ਬੇਟਾ, ਦੇਖੇ ਵੀਰੇ। ਆ ਰੇੜੀ ਪਰਾਂ ਕਰਾ ਲੈ ਯਾਰ ਆਪਦੀ। ਚਕਾ ਲੋ ਰੇੜੀ ਯਾਰ, ਕੀ ਕਰੀ ਜਾਂਦੇ ਹੋ ਯਾਰ, ਟਾਈਮ ਖਰਾਬ ਕਰੀ ਜਾਂਦੇ
ਲੱਗੋ ਯਾਰ। ਬੱਚਾ ਤੋਂ ਬੱਚ ਕੇ ਨਾ ਮੇਰਾ ਬੱਚਾ ਦਾ ਸਰਾਪ ਪੈ ਗਿਆ ਤੁਹਾਡਾ, ਮੇਰਾ ਬੱਚਾ ਦਾ ਸਰਾਪ ਪੈ ਗਿਆ। ਤੁਸੀਂ ਮੈਂ ਨਜਾਇਜ਼ ਤੁਸੀਂ ਕਰ ਰਹੇ ਹੋ ਤਾਂ ਪੱਲਾ ਤੁਸੀਂ ਕਰਾ। ਮੈਂ ਕਹਿੰਦਾ ਭਗਵੰਤ ਮਾਨ ਬੇੜਾ ਗਰਕ ਹੋ ਜਾਏ ਕਿਤੇ। ਇਹਦਾ ਕਿਹੜਾ ਮੇਰੀ ਧੀ ਮਰ ਜਾ ਭਗਵੰਤ ਮਾਨ ਦੇ, ਇਹਨੇ ਟੱਬਰ ਟੱਬਰ ਮਰ ਜਾਵੇ ਭਗਵੰਤ ਮਾਨ ਦਾ। ਮੇਰੇ ਰੋਂਦੀ ਵੀਡੀਓ ਬਣਾ ਰਿਹਾ, ਤੁਹਾਡਾ ਟੱਬਰ ਰੋਂਦਾ ਹਸਬੰਡ ਕਿੱਧਰ ਹੈ? ਹਸਬੰਡ ਤੁਹਾਡਾ ਟੱਬਰ ਰੋਂਦਾ ਮਰ ਤੁਹਾਡਾ ਹੋ ਜਾਏ ਕਿਤੇ ਪੂਰਾ ਹੈ। ਤੁਸੀਂ ਕਹਿੰਦੇ ਮੈਨੂੰ ਫੜ ਕੇ ਖਿੱਚ ਕੇ ਮੇਰੇ ਘਰ ਤੋੜਾ ਰਿਹਾ, ਖਿੱਚ ਖਿੱਚ ਕੇ ਲੈ ਕੇ ਜਾ ਰਿਹਾ।
ਸਮਾਨ ਕੱਢਣਾ ਕੱਢ ਲਓ, ਸਮਾਨ ਚੱਕ ਕੱਢ ਲੈ।
ਮੇਰਾ ਕਰਕੇ ਤੁਹਾਡਾ
ਤੁਹਾਨੂੰ ਇਹ ਨਹੀਂ ਪਤਾ ਸਮਾਨ ਤੂੰ ਕੱਢਣਾ ਆ ਜਾ, ਕੱਢ ਲੈ। ਇਹਨੂੰ ਨਹੀਂ ਕੱਢਣਾ, ਤੂੰ ਕੱਢਣਾ। ਉਹ ਤੂੰ ਜਾਣਾ, ਤੂੰ ਕੱਢਣਾ।
ਹਾਂਜੀ ਸਰ, ਇਹ ਕੁਝ ਪ੍ਰਾਪਰਟੀਆਂ ਔਰ ਇਲੀਗਲ ਕੰਸਟਰਕਸ਼ਨਸ ਕਾਰਪੋਰੇਸ਼ਨ ਨੇ ਔਰ ਪੀਡਬਲਯੂਡੀ ਨੇ ਇਹਨਾਂ ਨੇ ਆਇਡੈਂਟੀਫਾਈ ਕੀਤੀਆਂ ਨੇ। ਇਹਨਾਂ ਨੇ ਬਕਾਇਦਾ ਪੁਲਿਸ ਤੋਂ ਫੋਰਸ ਮੰਗੀ ਹੈ। ਡਿਊਟੀ ਮੈਜਿਸਟ੍ਰੇਟ ਆਏ ਹੋਏ ਨੇ। ਲਾਅ ਆਫ ਲੈਂਡ ਜਿਹੜਾ ਹਮੇਸ਼ਾ ਪ੍ਰਵੇਲ ਕਰਦਾ। ਆਪਾਂ ਦੇਖਦੇ ਹਾਂ ਕਿ ਆਨਰੇਬਲ ਹਾਇਰ ਕੋਰਟਸ ਵੀ ਹਮੇਸ਼ਾ ਕਹਿੰਦੀਆਂ ਨੇ ਕਿ ਲਾਅ ਆਫ ਲੈਂਡ ਪ੍ਰਵੇਲ ਕਰੇਗਾ ਔਰ ਐਸ ਪਰ ਲਾਅ ਜਿਹੜੀਆਂ ਕੰਸਟਰਕਸ਼ਨਸ ਠੀਕ ਨੇ, ਉਹ ਠੀਕ ਰਹਿਣਗੀਆਂ, ਦੂਜੀਆਂ ਡਿਮੋਲਿਸ਼ ਕੀਤੀਆਂ ਜਾਣਗੀਆਂ। ਇਸੇ ਤਰ੍ਹਾਂ ਹੀ, ਇੱਕ ਮਿੰਟ ਸਰ, ਹੁਣੇ ਸਵਾਲ ਦਾ ਜਵਾਬ ਦੂਜਾ।
ਇਸੇ ਦੇ ਵਿੱਚ ਹੀ ਸਰ ਆ ਜਿਹੜੀਆਂ ਸਾਰੀਆਂ ਹੋ ਰਹੀਆਂ ਨੇ, ਇਹਨਾਂ ਚੋਂ ਕੁਝ ਘਰ ਜਿਹੜੇ ਨੇ ਉਹ ਡਰੱਗ ਜਿਹੜੇ ਸਮਗਲਰਸ ਦੇ ਨੇ, ਉਹਨਾਂ ਤੇ 10 10 11 11 ਮੁਕੱਦਮੇ ਵੀ ਨੇ। ਤੇ ਬੜੇ ਸਟਰੋਂਗ ਤਰੀਕੇ ਨਾਲ ਕਿਹਾ ਜਾ ਰਿਹਾ ਜੀ ਕਿ ਯੁੱਧ ਨਸ਼ਿਆਂ ਵਿਰੁੱਧ ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਸਾਡੇ ਡੀਆਈਜੀ ਸਾਹਿਬ ਔਰ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਬੜੀ ਕਲੀਅਰ ਇੰਸਟਰਕਸ਼ਨ ਹੈ ਕਿ ਜਿਹੜਾ ਵੀ ਬੰਦਾ ਡਰੱਗ ਟ੍ਰੇਡ ਦੇ ਵਿੱਚ, ਡਰੱਗ ਪੈਡਲਿੰਗ 'ਚ, ਡਰੱਗ ਸਮਗਲਿੰਗ 'ਚ, ਚਾਹੇ ਉਹ ਸਮਗਲਿੰਗ ਕਰਦਾ, ਚਾਹੇ ਪੈਡਲਿੰਗ ਕਰਦਾ, ਚਾਹੇ ਉਹ ਥੱਲੇ ਜਿਹੜਾ ਉਹਨੇ ਪੁਆਇੰਟਸ ਬਣਾਏ ਹੋਏ ਨੇ, ਸੇਲ ਪੁਆਇੰਟਸ, ਜਿੱਥੋਂ ਲੋਕਾਂ ਦੇ ਬੱਚੇ ਆਉਂਦੇ ਨੇ, ਆ ਕੇ ਡਰੱਗਸ ਲੈ ਕੇ ਜਾਂਦੇ ਨੇ, ਉਹਨਾਂ ਨੂੰ ਬੜਾ ਸਟਰੋਂਗ ਮੈਸੇਜ ਦਿੱਤਾ ਜਾਊਗਾ ਇਸ ਗੱਲ ਨੂੰ ਲੈ ਕੇ ਕਿ ਜੇ ਕੋਈ ਵੀ ਗਲਤ ਕੰਮ ਦੇ ਵਿੱਚ ਇਨਵੋਲਵ ਹੈ ਔਰ ਉਸ ਡਰੱਗ ਮਨੀ ਦੇ ਨਾਲ ਕਿਸੇ ਤਰ੍ਹਾਂ ਦੀ ਵੀ ਕੋਈ ਕੰਸਟਰਕਸ਼ਨ, ਕੋਈ ਇਨਕਰੋਚਮੈਂਟ ਜਾਂ ਕੋਈ ਇਲੀਗਲ ਐਕਟੀਵਿਟੀ ਕਰੇਗਾ, ਤਾਂ ਉਹਦੇ ਮੁਤਾਬਕ ਐਸ ਪਰ ਲਾਅ ਔਰ as per law that will prevail.
Sir, ਕਿੰਨੇ ਕੁ ਆਇਡੈਂਟੀਫਿਕੇਸ਼ਨ ਹੈਗੀ ਸੀ ਇਹਨਾਂ ਮਕਾਨਾਂ ਦੀ, ਇਹਨਾਂ ਲੋਕਾਂ ਦੀ ਆਇਡੈਂਟੀਫਿਕੇਸ਼ਨ ਹੈ?
ਬਿਲਕੁਲ ਸਰ, ਇਹਨਾਂ ਚੋਂ ਦੋ ਫੈਮਿਲੀਜ਼ ਤੇ ਪ੍ਰੋਪਰ ਆਇਡੈਂਟੀਫਿਕੇਸ਼ਨ ਤਾਂ ਉਹਨਾਂ ਦੇ ਮੁਕੱਦਮੇ ਦਰਜ ਨੇ ਤੇ ਔਰ ਉਹਨਾਂ ਦੇ ਜਿਹੜਾ ਨੇ ਬਣਦੀ ਜੋ ਜੋ ਆਇਡੈਂਟੀਫਾਈ ਕਰਕੇ ਦੇ ਰਹੀ ਹੈ ਸਾਨੂੰ ਕਾਰਪੋਰੇਸ਼ਨ, ਉਹਦੇ ਮੁਤਾਬਕ ਡਿਊਟੀ ਮੈਜਿਸਟਰੇਟ ਇੱਥੇ ਖੜਾ, ਉਹ ਜਿਹਨੂੰ ਜਿਹਨੂੰ ਆਇਡੈਂਟੀਫਾਈ ਕਰ ਦਿੱਤਾ ਯਾਰ, ਉਹਦਾ ਉਹ ਡਿਮੋਲਿਸ਼ ਕੀਤਾ ਜਾਵੇ।
ਡਰੱਗਸ ਹੌਟਸਪੌਟ ਇਲਾਕਾ ਹੈਗਾ, ਜਿਵੇਂ ਇਹ ਸਮਗਲਿੰਗ ਤੋਂ ਇਲਾਵਾ ਵੀ ਹੋਰਾਂ ਦੇ ਮਕਾਨ ਤੋੜਨ?
ਸਰ, ਮੈਂ ਬੜਾ ਸਾਰਿਆਂ ਨੂੰ ਲਾਊਡ ਐਂਡ ਕਲੀਅਰ ਦੱਸਣਾ ਚਾਹੁੰਦਾ ਕਿ ਜੋ ਵੀ ਪੁਆਇੰਟ ਆਫ ਸੇਲ ਬਣਾਏਗਾ ਔਰ ਲੋਕਾਂ ਦੇ ਬੱਚਿਆਂ ਦੇ ਵਿੱਚ ਜਿਹੜਾ ਡਰੱਗ ਨੂੰ ਵੀ ਜ਼ਹਿਰ ਪਾਏਗਾ, ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਕਿੰਨੇ ਨਸ਼ਾ ਤਸਕਰਾਂ ਸਰ ਇਹ ਕਰਨ ਦੇ ਕਾਰਵਾਈ ਇਸ ਟਾਈਮ ਲਈ ਹੋਈ?
ਸਰ, ਇੱਥੇ ਨਾ ਦੋ ਮੇਜਰ ਫੈਮਿਲੀਜ਼ ਨੇ, ਮੈਂ ਜਿਵੇਂ ਪਹਿਲਾਂ ਕਿਹਾ ਜੀ, ਉਹਨਾਂ ਤੇ 8 8 10 10 11 11 ਮੁਕੱਦਮੇ ਦਰਜ ਨੇ ਔਰ ਐ ਨਹੀਂ ਕਿ ਪਰਿਵਾਰ ਦੇ ਇੱਕ ਮੈਂਬਰ ਤੇ ਨੇ, ਮਲਟੀਪਲ ਮੈਂਬਰਸ ਤੇ ਦਰਜ ਨੇ ਜੀ।
ਸਰ, ਇੱਕ ਮਿੰਟ ਜੀ।
ਨਸ਼ਾ ਮਾਰਦੇ ਹੋ ਸੁੱਤੀ ਸੀ, ਨੌ ਨੌ ਪਰਚੇ ਹੈ, 10 10 ਪਰਚੇ ਹੈ, ਕਿੰਨੇ ਜਵਾਕ ਮਾਰਤੇ ਉਦੋਂ ਸੁੱਤੀ ਸੀ, ਉਦੋਂ ਵੀ ਹੱਥ ਜੋੜੇ ਸੀ।
ਬੱਚੇ ਨਾਮ ਵੀ ਹੈ ਕੋਈ।
ਸਾਡੇ ਤੋਂ ਐਮਸੀ ਰੁਪਈਆ ਲੈ ਕੇ ਜਾਂਦਾ।
ਕਿਹੜਾ ਐਮਸੀ?
ਆਹੋ, ਕੀ ਇਹਦਾ ਨਾਮ? ਪਾਲੀ। ਪਾਲੀ, ਪਾਲੀ ਐਮਸੀ ਰੁਪਈਆ ਲੈ ਕੇ ਜਾਂਦਾ। ਫਿਰ ਰਹਿ ਗਿਆ ਕੀ ਨਾਲੇ ਤੇ ਕਹਿੰਦਾ ਕੋਹਲੀ ਸਾਡੇ ਕੋਲ ਕੋਹਲੀ ਦਾ ਜਗ੍ਹਾ ਰੋਕਦਾ।
ਸ਼ਰਾਬ ਦਾ ਠੇਕਾ ਢਾਓ, ਉਹ ਤਾਂ ਨਸ਼ਾ, ਉਹ ਵੀ ਤਾਂ ਨਸ਼ਾ ਗਾ ਇੱਕ, ਉਹ ਵੀ ਨਸ਼ਾ, ਉਹਦਾ ਠੇਕਾ ਢਾਓ ਸ਼ਰਾਬ ਦਾ।
ਉਹ ਲੈ ਕੇ ਪਾਲੀ ਛੱਡੋ ਬੰਦੇ।
ਸ਼ਰਾਬ ਦਾ ਠੇਕਾ ਢਾਵੋ ਕੋਹਲੀ ਦੇ ਮੁੰਡੇ ਦਾ, ਉਹ ਵੀ ਨਸ਼ਾ ਹੀ ਇੱਕ ਲਾਂਦਾ ਆਪਣੇ ਫੇਫੜੇ ਗਾਲਦਾ, ਉਹ ਵੀ ਤਾਂ ਮਾਰ ਹੀ ਰਿਹਾ ਬੰਦਿਆਂ ਨੂੰ, ਜਿਹੜਾ ਦਾਰੂ ਦਾ ਠੇਕਾ ਖੋਲਦਾ ਗਰੀਬਾਂ ਨੂੰ ਜਾੜ ਕੇ।
ਚਲੋ ਚਲੋ, ਦੇਖ ਲਿਆ ਕਰੋ, ਕਿਉਂ ਖਰਾਬ ਕਰਦੇ ਹੋ?
ਪਾਣੀ ਪਿਲਾ, ਪਾਣੀ ਪਿਲਾ।
ਹਾਂਜੀ, ਕੀ ਕਿੱਦਾਂ ਦੀ ਕਾਰਵਾਈ ਜਿਹੜੀ ਤੁਹਾਡੇ ਇਲਾਕੇ 'ਚ ਹੋ ਰਹੀ ਹੈ?
ਤੁਹਾਡੇ ਸਾਹਮਣੇ ਹੀ ਹੈ ਜੀ। ਆਹ ਘਰ ਹੈ, ਮੇਰੇ ਖਿਆਲ ਨਾਲ 8 8 9 9 ਪਰਚੇ, 5 5 7 7 ਪਰਚੇ ਇਹਨਾਂ ਦੇ ਉੱਤੇ ਸਾਰਿਆਂ ਦੇ ਹੈਗੇ ਆ। ਇਹ ਹੈ ਕਿ ਇਸ ਗੱਲ ਦੀ ਨਾ ਤਾਂ ਕੋਈ, ਦੇਖੋ ਤੁਸੀਂ ਸਾਰੇ ਭਰਾ ਹੋ, ਗਲਤ ਕਿਸੇ ਤੋਂ ਵੀ ਗਲਤ ਇਨਫੋਰਮੇਸ਼ਨ ਲੈਣਾ ਜਾਂ ਕੋਈ ਵੀ ਹੈ ਨਾ, ਉਹ ਗਲਤ ਹੈ। ਇਹ ਗੱਲ ਸਿਰਫ ਇੱਥੇ ਨਸ਼ੇ ਤੇ ਐਨਡੀਪੀਐਸ ਜਿਨ੍ਹਾਂ ਦੇ ਪਰਚੇ ਹੈ, ਉਹਨਾਂ ਦੀ ਹੀ ਕਾਰਵਾਈ ਹੋ ਰਹੀ ਹੈ। ਜਿਹੜੇ ਬੰਦੇ ਠੀਕ ਹੈ, ਜਿਹੜੇ ਬੰਦੇ ਆਪਣੇ ਕੰਮਕਾਰ ਕਰਦੇ ਆ, ਕਬਾੜ ਦਾ ਕੰਮ ਕਰਦੇ ਆ, ਮੈਂ ਉਹਨਾਂ ਦੇ ਨਾਲ ਖੜਾ, ਉਹਨਾਂ ਨੂੰ ਮੈਂ ਗੱਲ ਕਹੀ ਵੀ ਹੈ। ਠੀਕ ਹੈ। ਸਿਰਫ ਕਾਰਵਾਈ ਇਹਨਾਂ ਨੂੰ ਸਮਝਾਉਂਦੇ, ਅੱਜ ਦੀ ਇੱਕ ਗੱਲ ਨਹੀਂ, ਇਹਨਾਂ ਨੂੰ ਸਮਝਾਉਂਦੇ ਮੈਨੂੰ ਘੱਟੋ ਘੱਟ ਨਹੀਂ ਤਾਂ 2 ਸਾਲ ਹੋ ਗਏ। ਸਵੇਰੇ ਸ਼ਾਮ ਦਾ ਮੇਰਾ ਇੱਥੇ ਗੇੜਾ ਹੈ। ਗਲਤ ਬੰਦਿਆਂ ਦੇ ਉੱਤੇ ਮੈਂ ਆਪ ਰਾਤਾਂ ਨੂੰ ਆ ਆ ਕੇ ਬੰਦੇ ਚੁਕਾਏ ਆ ਇੱਥੋਂ, ਠੀਕ ਹੈ ਨਾ। ਇਹ ਕਿਸੇ ਵੀ ਤਰ੍ਹਾਂ ਨਾਲ ਇਹ ਬਿਲਕੁਲ ਬਿਲਕੁਲ ਸਹੀ ਕਾਰਵਾਈ ਹੋ ਰਹੀ ਹੈ ਔਰ ਇੱਕ ਇੱਕ ਚੀਜ਼ ਦਾ ਤੁਸੀਂ, ਮੈਂ ਬੁਲਾ ਲੈਣਾ ਐਸਐਚਓ ਸਾਹਿਬ ਨੂੰ ਥਾਣੇ ਤੋਂ ਸਾਰਿਆਂ ਨੂੰ ਬੁਲਾ ਲੈਣਾ, ਤੁਹਾਨੂੰ ਇੱਕ ਇੱਕ ਘਰ ਦਾ ਵੇਰਵਾ ਦੇ ਦਾਂਗਾ, ਇੱਕ ਇੱਕ ਪਰਿਵਾਰ ਦੇ ਉੱਤੇ ਐਨਡੀਪੀਐਸ ਦੇ ਕਿੰਨੇ ਕਿੰਨੇ ਪਰਚੇ।
ਐਸਪੀ ਸਿਟੀ ਉਹਨਾਂ ਨੇ ਬਾਈਟ ਦਿੱਤੀ ਹੈ ਮੀਡੀਆ ਨੂੰ, ਉਹਨਾਂ ਨੇ ਕਿਹਾ ਕਿ ਇੱਕ ਘਰ ਦੇ ਉੱਤੇ 8 8 10 10 11 11 ਪਰਚੇ ਦਰਜ।
11 11 ਪਰਚੇ ਹੈ। ਆ ਸਲੀਮ ਦਾ ਘਰ ਹੈ, ਹੋਰ ਜੈਂਗੋ ਹੈ ਇੱਥੇ ਹੈ, ਉਹ ਸਾਹਮਣੇ ਦੀ ਵਾਈਫ ਵੀ ਵੇਚਦੀ ਹੈ, ਜੋਤੀ ਹੈ, ਤੇ ਉਹਦਾ ਘਰ ਵਾਲਾ ਵੀ ਵੇਚਦਾ ਹੈ, ਜੇਲ੍ਹ 'ਚ ਆ। ਆ ਪਿੱਛੇ ਰਾਜੂ ਦਾ ਘਰ ਹੈ। ਇੱਕ ਇੱਕ ਬੰਦਾ ਇਹ ਪਰਸੋਂ ਜੇਲ੍ਹ ਗਿਆ ਹਜੇ ਹਫਤਾ 10 ਦਿਨ ਪਹਿਲਾਂ ਇਹਦੀ ਜ਼ਮਾਨਤ ਹੋਈ ਸੀ, ਫੇਰ ਆਇਆ, ਫੇਰ ਇਹ ਸਮਾਨ ਇਸ ਤੋਂ ਫੜਿਆ ਗਿਆ ਹੈ। ਬਕਾਇਦਾ ਦਾ ਸਟਿੰਗ ਆਪਰੇਸ਼ਨ ਕਰਕੇ ਸਮਾਨ ਇਸ ਤੋਂ ਲਿਆ ਤੇ ਤਾਂ ਜੇਲ੍ਹ ਗਿਆ ਹੈ।
ਇਹ ਕਿੱਥੋਂ ਲਿਆ ਕੇ ਕਿੱਥੋਂ ਵੇਚਦੇ ਆ? ਉਹ ਬੰਦੇ ਪਕੜੇ?
ਵੀ ਜੀ, ਇਹ ਸਾਰੀ ਚੈਨ ਹੈ। ਤੁਹਾਨੂੰ ਇੱਕ ਇੱਕ ਚੀਜ਼ ਮੈਂ ਐਸਐਚਓ ਸਾਹਿਬ ਨੂੰ ਕੋਲ ਹੈ ਨਹੀਂ ਨੇੜੇ, ਤੁਹਾਨੂੰ ਇਹਨਾਂ ਦੇ ਪਿੱਛੇ ਦੀ ਪੂਰੀ ਅੰਬਾਲੇ ਤੱਕ ਚੈਨ ਹੈ ਇਹਨਾਂ ਦੀਆਂ ਅੰਬਾਲੇ।
ਯੁੱਧ ਨਸ਼ਿਆਂ ਵਿਰੁੱਧ ਜਿਹੜੀ
ਯੁੱਧ ਨਸ਼ਾ ਵਿਰੁੱਧ ਜਿਹੜੀ ਕਾਰਵਾਈ ਹੈ, ਉਹ ਇੱਥੇ ਬਿਲਕੁਲ ਸੱਚਾਈ ਦਾ ਇਹ ਸਬੂਤ ਹੈ ਕਿ ਯੁੱਧ ਨਸ਼ਾ ਵਿਰੁੱਧ ਪੰਜਾਬ ਸਰਕਾਰ ਇਹ ਪੂਰੀ ਦੀ ਪੂਰੀ ਜਾਗਰੂਕ ਹੈ। ਯੁੱਧ ਨਸ਼ਾ ਵਿਰੁੱਧ ਦੇ ਤਹਿਤ ਇਹ ਕਾਰਵਾਈ ਹੋ ਰਹੀ ਹੈ ਔਰ ਸਿਰਫ ਔਰ ਸਿਰਫ ਗਲਤ ਤੇ ਨਸ਼ੇ ਵਾਲਿਆਂ ਦੇ ਵਿਰੁੱਧ ਕਾਰਵਾਈ ਹੋ ਰਹੀ ਹੈ। ਸ਼ਰੀਫ ਬੰਦੇ ਦੇ ਉੱਤੇ, ਇੱਥੇ ਕੰਮ ਕਰਨ ਵਾਲੇ ਬੰਦੇ ਆ, ਕਈ ਬੰਦੇ ਹੈਗੇ, ਉਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੋ ਰਹੀ।